ਬਛੇਰੀਆਂ ਜਾਂ ਬਛੇਰੇ ਖਰੀਦਣ ਦੇ ਚਾਹਵਾਨ ਹੋ, ਨਿਗਾਹ ਮਾਰ ਲਓ, ਵਾਧੂ ਸਟਾਕ ਆ ਬਾਈ ਦੇ ਕੋਲੇ ਤੇ ਹੈ ਵੀ ਸਾਰਾ ਘਰੇ ਹੀ ਬਰੀਡ ਕੀਤਾ ਹੋਇਆ। ਇਹਨਾਂ ਦੇ ਵਿੱਚੋਂ ਕੋਈ ਵੀ ਘੋੜੀ, ਬਛੇਰਾ, ਬਛੇਰੀ ਬਾਈ ਦਾ ਖਰੀਦ ਕੇ ਨਹੀਂ ਲਿਆਂਦਾ ਪਿਆ। ਪੁਰਾਣੀਆਂ ਘੋੜੀਆਂ, ਬਹੁਤ ਜ਼ਿਆਦਾ ਪੁਰਾਣੀਆਂ ਲੈਣ ਦੀਆਂ ਘੋੜੀਆਂ ਪੰਜਾਬ ਬਰੀਡ ਦੀਆਂ ਬਾਈ ਦੇ ਕੋਲੇ ਆ, ਸੋ ਜਿਨ੍ਹਾਂ ਦੇ ਵਿੱਚੋਂ ਸਾਰਾ ਲਾਣਾ ਬਾਣਾ ਇਹ ਤਿਆਰ ਹੋਇਆਗਾ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਵੀ ਇਹਨਾਂ ਦਾ ਮਾਰਵਾੜੀ ਲਾਈਨਾਂ ਦੇ ਨਾਲ ਕੋਈ ਤਾਲਮੇਲ ਨਹੀਂ ਹੈਗਾ। ਭਾਵੇਂ ਅਲੀਸ਼ਾਨ ਲਾਈਨ ਕਹਿ ਲਓ, ਦੇਵਲੀ ਲਾਈਨ ਕਹਿ ਲਓ, ਉਦੈਪੁਰ ਪੈਲਸ ਲਾਈਨ ਕਹਿ ਲਓ, ਜਾਂ ਜਿਹੜੀਆਂ ਦੋ ਤਿੰਨ ਲਾਈਨਾਂ ਹੋਰ ਚੱਲਦੀਆਂ ਨੇ, ਕੋਈ ਕਨੈਕਸ਼ਨ ਨਹੀਂ। ਇਹ ਪਿਓਰ ਪੰਜਾਬ ਦੀ ਬਰੀਡ ਦੀਆਂ ਘੋੜੀਆਂ ਤੇ ਵਛੇਰੀਆਂ ਨੇ ਦੋਸਤੋ। ਨਿਗਾਹ ਮਾਰ ਲਓ ਤੇ ਤੁਹਾਨੂੰ ਆਪਾਂ ਅੱਗੇ ਛਾਂਟ ਕੇ ਕੱਲਾ ਕੱਲਾ ਕਰਕੇ ਹੀ ਦਿਖਾ ਦਿੰਨੇ ਆ ਵੀ ਇਹਨਾਂ ਦੇ ਵਿੱਚੋਂ ਜਿਹੜੇ ਜਾਨਵਰ ਬਾਈ ਨੇ ਸੇਲ ਕਰਨੇ ਆ, ਕਿਉਂਕਿ ਐਂ ਤਾਂ ਤੁਹਾਨੂੰ ਦੇਖਣੇ ਔਖੇ ਹੋ ਜਾਣਗੇ। ਇਹ ਤਾਂ ਤੁਹਾਨੂੰ ਸਿਰਫ ਇੱਕ ਬਾਈ ਦੀ ਮਿਹਨਤ ਦਿਖਾਉਣੀ ਸੀ ਤੇ ਜਾਨਵਰ ਤਿਆਰ ਦੇਖੋ ਯਾਰ ਕਿੰਨੇ ਆ। ਆਜੋ ਫਿਰ ਤੁਹਾਨੂੰ ਕੱਲਾ ਕੱਲਾ ਕਰਕੇ ਦਿਖਾਉਣੇ ਆ ਜਿਹੜਾ ਜਾਨਵਰ ਵੇਚਣਾ ਬਾਈ ਨੇ। ਸੋ ਆ ਜਿਹੜੀ ਸੈਂਟਰ ਦੇ ਵਿੱਚ ਤੁਸੀਂ ਵਛੇਰੀ ਤੁਰੀ ਆਉਂਦੀ ਦੇਖਦੇ ਹੋ ਨਾ ਚੰਬੀ, ਪਹਿਲਾਂ ਆਪਾਂ ਗੱਲਬਾਤ ਇਸੇ ਵਛੇਰੀ ਬਾਰੇ ਕਰ ਲੈਂਦੇ ਆ। ਧਿਆਨ ਦਿਓ, ਜਿਹੜੀ ਆਹ ਬੱਚੀ ਆ ਚੰਬੀ, ਸਾਢੇ ਤੇਰਾਂ ਮਹੀਨੇ ਇਹਦੀ ਉਮਰ ਆ ਦੋਸਤੋ। ਇਹ ਭਲਵਾਨ ਨਾਂ ਦਾ ਘੋੜਾ ਗਾ ਬਾਈ ਕੁਲਦੀਪ ਦਿਓਲ ਦੇ ਕੋਲੇ, ਉਸ ਘੋੜੇ ਦੀ ਬੱਚੀ ਆ। ਇਹਦੀ ਮਾਂ ਵੀ ਆ ਨਾਲ ਖੜੀ ਆ, ਉਹਦੇ ਬਾਰੇ ਵੀ ਤੁਹਾਨੂੰ ਦੱਸਦੇ ਆ। ਪਹਿਲਾਂ ਵਛੇਰੀ ਕੰਨੀ ਤੁਸੀਂ ਨਿਗਾਹ ਮਾਰ ਲਓ। ਸਾਢੇ ਤੇਰਾਂ ਮਹੀਨੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਤੇ ਬਾਡੀ ਬਣਤਰ ਕਿੰਨੀ ਜ਼ਿਆਦਾ ਖੁੱਲ੍ਹੀ ਬਣਾਈ ਆ ਇਹਨੇ। ਲੈਂਥ ਚੈੱਕ ਕਰੋ, ਪੈਰਾਂ ਦੀ ਮਜ਼ਬੂਤੀ ਦੇਖੋ, ਸੁੰਬ ਸੰਬ ਕਿੰਨਾ ਹੈਵੀ ਆ। ਮੂੰਹ ਮਹਾਂਦਰੇ ਦੀ ਬੜੀ ਸੋਹਣੀ ਆ, ਮਜ਼ਬੂਤੀ ਦੇ ਨਾਲ ਨਾਲ ਬਰੀਕੀਆਂ ਬੜੀਆਂ ਨੇ। ਹੱਡ ਗੋਡਾ ਇਹਦੇ ਬੜਾ ਖੁੱਲ੍ਹਾ ਲੱਗਿਆ। ਕੰਨਾਂ ਦੀ ਕੁਆਲਿਟੀ ਚੈੱਕ ਕਰੋ, ਕੁੰਡੀ ਵਾਲਾ ਸ਼ੌਕੀਨ ਕੰਨ ਆ ਦੋਸਤੋ। ਤੇ ਆਹ ਇਹਦੀ ਮਾਂ ਗੀ, ਇਹ ਬਾਕਰਪੁਰ ਵਾਲੇ ਨੂਰੇ ਦੀ ਧੀ ਆ। ਇਹ ਵੀ ਬਾਈ ਦੇ ਘਰ ਜਾਮੀ ਆ ਘੋੜੀ, ਤੇ ਬਛੇਰੀ ਦੀ ਨਾਨੀ ਵੀ ਬਾਈ ਦੇ ਘਰੇ ਹੀ ਹੁੰਦੀ ਸੀ। ਸੋ ਸਾਰਾ ਤਾਣਾ ਬਾਣਾ ਜਿਹੜਾ ਘਰੇ ਹੀ ਬੁਣਿਆ ਪਿਆ। ਬੱਚੀ ਕੰਨੀ ਤੁਸੀਂ ਨਿਗਾਹ ਮਾਰ ਲਓ, ਜਿਹੜਾ ਕੋਈ ਚਾਹਵਾਨ ਸੱਜਣ ਖਰੀਦਣਾ ਚਾਹੁੰਦਾ। ਤੇ ਆਹ ਘੋੜੀ ਵੀ ਇਹਦੀ ਮਾਂ ਬਹੁਤ ਜ਼ਿਆਦਾ ਚੰਗੀ ਆ। ਤੇ ਦੂਜਾ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਆਹ ਬਛੇਰਾ ਦੋਸਤੋ। ਇਹ ਜਿਹੜਾ ਸੁਲਤਾਨ ਘੋੜਾ ਨਾ ਬੜਾ ਫੇਮਸ ਫੌਜੀ ਘੋੜੇ ਦਾ ਬੱਚਾ, ਪਿੰਡ ਡੱਬ ਵਾਲੀ, ਡੱਬ ਵਾਲੀ ਪਿੰਡ ਆ ਗਿਆ, ਸੁਲਤਾਨ ਨਾਂ ਦਾ ਘੋੜਾ, ਉਹਦਾ ਬੱਚਾ ਹੈਗਾ ਦੋਸਤੋ। ਇਹ ਇੱਕ ਸਾਲ ਇਹਦੀ ਉਮਰ ਆ ਤੇ ਬਾਈ ਨੇ ਇਹਦਾ ਨਾਂ ਰੱਖਿਆ ਕਾਲੂ। ਇਹ ਵਛੇਰਾ ਵੀ ਵੇਚਣਾ, ਇਹਦੇ ਮੱਥੇ ਤੇ ਕੱਲਾ ਫੁੱਲ ਆ। ਵਛੇਰਾ ਸ਼ੌਕੀਨ ਬੜਾ ਗਾ, ਬਰੀਕੀਆਂ ਬੜੀਆਂ ਨੇ, ਕੰਨ ਕੁੰਨ ਬਹੁਤ ਜ਼ਿਆਦਾ ਕੁਆਲਿਟੀ ਵਾਲਾ ਇਹਦਾ। ਲੈਂਥ ਲੁੰਥ ਇਹਦੀ ਵੀ ਤੁਸੀਂ ਬਣਤਰਾਂ ਚੈੱਕ ਕਰੋ, ਬਹੁਤ ਜ਼ਿਆਦਾ ਚੰਗਾ ਘੋੜਾ ਬਣ ਕੇ ਤਿਆਰ ਹੋਊ। ਇਹਦੀ ਮਾਂ ਵੀ ਤੁਹਾਨੂੰ ਅੱਗੇ ਆਪਾਂ ਦਿਖਾਉਣ ਲੱਗੇ ਹਾਂ, ਉਹ ਵੀ ਪੰਜਾਬ ਲਾਈਨ ਦੀ ਹੋਈ ਘੋੜੀ ਆ। ਆਹ ਘੋੜੀ ਆ ਗਈ, ਇਹ ਅਲਾਦੀਨ ਘੋੜੇ ਦੀ ਧੀ ਆ। ਸੋ ਇਸੇ ਘੋੜੀ ਦਾ ਆਪਾਂ ਤੁਹਾਨੂੰ ਦੂਜਾ ਬੱਚਾ ਦਿਖਾਉਣ ਲੱਗੇ ਹਾਂ, ਆਹ ਨੀਲਾ ਵਛੇਰਾ ਜਿਹੜਾ, ਇਹ ਵਛੇਰਾ ਗਾ ਜਿਹੜਾ, ਇਹਦੀ ਉਨੱਤੀ ਮਹੀਨੇ ਉਮਰ ਆ ਦੋਸਤੋ, ਤੇ ਇਹਦਾ ਨਾਮ ਬਾਈ ਨੇ ਰੱਖਿਆ ਕੁਦਰਤ। ਇਹ ਬਾਈ ਦੇ ਫਾਰਮ ਦੇ ਉੱਤੇ ਹੀ ਨਾ ਇੱਕ ਨੀਲਾ ਘੋੜਾ ਗਾ, ਦਾਰਾਪੁਰ ਵਾਲੇ ਖਲੀ ਦਾ ਬੱਚਾ, ਪੁਰਾਣਾ ਘੋੜਾ ਗਾ ਦਸ ਸਾਲ ਉਮਰ ਦਾ, ਤੇ ਉਹਦਾ ਨਾਂ ਰੱਖਿਆ ਬਾਈ ਨੇ ਹੈਕਟਰ। ਉਸ ਹੈਕਟਰ ਘੋੜੇ ਦਾ ਬੱਚਾ ਇਹ। ਸੋ ਇਸ ਵਛੇਰੇ ਦੀ ਤੇ ਜਿਹੜਾ ਪਹਿਲਾਂ ਤੁਹਾਨੂੰ ਦਿਖਾਇਆ ਗਾ ਡੱਬ ਵਾਲੀ ਵਾਲੇ ਘੋੜੇ ਦਾ ਬੱਚਾ, ਦੋਨਾਂ ਦੀ ਮਾਂ ਇੱਕੋ ਆ ਤੇ ਪਿਓ ਅਲੱਗ-ਅਲੱਗ ਨੇ। ਉਹਦਾ ਸੁਲਤਾਨ ਆ ਜਿਹੜਾ ਪਿਓ ਆ ਡੱਬ ਵਾਲੀ ਵਾਲਾ, ਤੇ ਇਹਦਾ ਪਿਓ ਆ ਜਿਹੜਾ ਹੈਕਟਰ ਘੋੜਾ ਗਾ, ਤੇ ਵਛੇਰਾ ਯਾਰ ਚੰਗਾ ਬਹੁਤ ਬਣੂ। ਆਜੋ ਫਿਰ ਇਹਦੇ ਵੀ ਪਿਓ ਦੇ ਦਰਸ਼ਨ ਕਰਾ ਦਿੰਨੇ ਆ। ਆਹ ਘੋੜਾ ਗਾ ਬਾਈ ਦੇ ਕੋਲੇ ਹੈਕਟਰ ਫਾਰਮ ਦੇ ਉੱਤੇ, ਜਿਹਦਾ ਇਹ ਬੱਚਾ ਗਾ ਕੁਦਰਤ। ਸੋ ਆਹ ਘੋੜਾ ਸਟੱਡ ਸਰਵਿਸ ਵਾਸਤੇ ਓਪਨ ਆ, ਇਹ ਨਹੀਂ ਵੇਚਣਾ ਬਾਈ ਨੇ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹਦੀ ਹੈਕਟਰ ਦੀ ਸਟੱਡ ਸਰਵਿਸ ਲੈਣਾ ਚਾਹੁੰਦਾ ਤਾਂ ਬਾਈ ਨੂੰ, ਦੀਪੇ ਗਿੱਲ ਨੂੰ, ਨੱਥੋਵਾਲ ਪਿੰਡ ਵਾਲੇ ਨੂੰ ਤੁਸੀਂ ਫੋਨ ਲਾ ਲਿਓ। ਇਹਦਾ ਜਿਹੜੇ ਤੁਹਾਨੂੰ ਬੱਚਾ ਦਿਖਾਇਆ ਪਹਿਲਾਂ ਨੀਲਾ, ਉਹ ਵੇਚਣਾ। ਤੇ ਹੁਣ ਅੱਗੇ ਆਪਾਂ ਤੁਹਾਨੂੰ ਆਹ ਵਛੇਰਾ ਜਿਹੜਾ ਇੱਕ ਵੇਚਣ ਵਾਲਾ ਇਹ ਦਿਖਾਉਣ ਲੱਗੇ ਆ। ਇਹ ਨਾਗ ਘੋੜੇ ਦਾ ਪੋਤਾ ਦੋਸਤੋ ਤੇ ਰਾਜ ਕੇਸਰੀ ਦਾ ਬੱਚਾ ਗਾ। ਇਹਦੀ ਜਿਹੜੀ ਉਮਰ ਆ ਚਾਰ ਦੰਦ ਹੋ ਗਈ, ਪਿਛਲੇ ਦੋ ਪੈਰ ਚਿੱਟੇ ਆ, ਮੱਥੇ ਤੇ ਬਹੁਤ ਸੋਹਣਾ ਫੁੱਲ ਆ ਇਹਦੇ, ਤੇ ਰੰਗ ਇਹਦਾ ਕਮੈਤ ਆ। ਸੋ ਜੇ ਕੋਈ ਭਰਾ ਸਵਾਰੀ ਵਾਸਤੇ ਜਾਂ ਬਰੀਡਿੰਗ ਵਾਸਤੇ ਬੱਚਾ ਖਰੀਦਣਾ ਚਾਹੁੰਦਾ ਗਾ, ਚੰਗਾ ਘੋੜਾ ਬਣ ਕੇ ਤਿਆਰ ਹੋਇਆ ਵਿਆ, ਤਾਂ ਇਹਦੇ ਕੰਨੀ ਤੁਸੀਂ ਗੌਰ ਕਰ ਲਿਓ। ਤੇ ਰੇਟ ਦੀ ਜਿਹੜੀ ਗੱਲਬਾਤ ਆ ਜਾਂ ਕੋਈ ਹੋਰ ਡਿਟੇਲ ਪੁੱਛਣੀ ਹੋਈ ਕੱਦ ਕਾਠ ਬਾਰੇ, ਉਹ ਬਾਈ ਦੀਪੇ ਗਿੱਲ ਨੂੰ ਪਿੰਡ ਨੱਥੋਵਾਲ ਵਾਲੇ ਨੂੰ ਤੁਸੀਂ ਗੱਲਬਾਤ ਕਰਕੇ ਡਿਟੇਲ ਲੈ ਸਕਦੇ ਹੋ। ਜਿਹੜਾ ਪਿੰਡ ਆ ਬਾਈ ਦਾ raikot ਦੇ ਨੇੜੇ ਰਹਿ ਜਾਂਦਾ, ਤਕਰੀਬਨ ਅੱਠ ਦਸ ਕਿਲੋਮੀਟਰ ਦੂਰ। ਤੇ ਬਾਈ ਨੂੰ ਫੋਨ ਲਾ ਲਿਓ, ਨੰਬਰ ਕਰ ਲਓ ਨੋਟ
ਅਠਾਨਵੇਂ ਇੱਕ ਛਪੰਜਾ
ਤੇਤੀ ਸੱਤ ਸੌ ਚਾਲੀ। ਸੋ ਇਹ ਵੀ ਬੱਚਾ ਵਿਕਾਊ ਆ। ਇੱਕ ਤੁਹਾਨੂੰ ਘੋੜਾ ਬਾਈ ਦਾ ਹੋਰ ਦਿਖਾਉਣ ਲੱਗੇ ਆ। ਆਹ ਘੋੜਾ, ਇਹਦਾ ਨਾਂ ਰੱਖਿਆ ਬਾਈ ਨੇ ਹੀਰਾ। ਅੱਸੀ ਨੱਬੇ ਦੇ ਵਿੱਚ ਪੰਜਾਬ ਦੇ ਵਿੱਚ ਪੁਰਾਣੇ ਘੋੜੇ ਹੁੰਦੇ ਸੀਗੇ, ਉਹਨਾਂ ਨੇ ਬੜੀ ਧੱਕ ਪਾਈ ਵੀ ਸੀ। ਸੋ ਇਹਦਾ ਬਾਪ ਸਜਾਫ ਆ ਮਿੱਤਰੋ, ਉਹਦਾ ਨਾਂ ਸੀਗਾ ਰਾਜੂ। ਉਹ ਨੱਥੂਵਾਲ ਗੜ੍ਹਵੀ ਸਵਰਗਵਾਸੀ ਅਮਰਜੀਤ ਸਿੰਘ ਭੋਲਾ ਜੀ ਦੇ ਕੋਲੇ ਹੁੰਦਾ ਸੀ, ਤੇ ਉਹਨਾਂ ਦੇ ਚਾਚਾ ਜਗਰਾਜ ਸਿੰਘ ਜੀ ਰੋਡੇ, ਉਹਨਾਂ ਦੇ ਕੋਲੇ ਪੁਰਾਣਾ ਘੋੜਾ ਹੁੰਦਾ ਸੀ ਸਜਾਫ। ਆਹ ਸਾਈਡ 'ਤੇ ਆਪਾਂ ਫੋਟੋ ਵੀ ਲਾਤੀ। ਬਹੁਤ ਚਿਰ ਉਸ ਘੋੜੇ ਨੇ ਧੱਕ ਪਾਈ ਆ, ਚੈਂਪੀਅਨ ਵੀ ਬਣਿਆ। ਸੋ ਉਸ ਘੋੜੇ ਦਾ ਬੱਚਾ, ਇਹਦੀ ਵੀ ਤੁਸੀਂ ਸਟੱਡ ਸਰਵਿਸ ਲੈ ਸਕਦੇ ਹੋ। ਪੁਰਾਣੀ ਪੰਜਾਬ ਦੀ ਲਾਈਨ ਆ ਦੋਸਤੋ ਇਹ।